ਮੈਂ ਰਾਜੀਵ ਖੁੱਲਰ, ਪ੍ਰਧਾਨ ਸਬਜ਼ੀ ਮੰਡੀ ਬਟਾਲਾ। ਅੱਜ ਜਿਸ ਤਰ੍ਹਾਂ ਡੀਸੀ ਸਾਹਿਬ ਦੇ ਹੁਕਮ ਆਏ ਨੇ ਵੀ ਜਿਹਦੇ ਮੁਤਾਬਕ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਆਊਟ ਹੋਏਗਾ, ਤੇ ਇਸ ਕਰਕੇ ਸਾਨੂੰ ਸਬਜ਼ੀ ਮੰਡੀ ਦਾ ਟਾਈਮ, ਜੋ ਕਿ ਪਹਿਲਾਂ ਸਵੇਰੇ ਸਾਢੇ ਚਾਰ ਵਜੇ ਖੁੱਲ੍ਹਦੀ ਸੀ ਔਰ ਮੰਡੀ ਆਵਾਜਾਈ ਤਿੰਨ ਸਾਢੇ ਤਿੰਨ ਵਜੇ ਸ਼ੁਰੂ ਹੋ ਜਾਂਦੀ ਸੀ, ਇਸ ਕਰਕੇ ਅਸੀਂ ਆਪਣਾ ਮੰਡੀ ਦਾ ਸ- ਸਮਾਂ ਜਿਹੜਾ ਹੈ, ਸਵੇਰੇ ਮਿਤੀ ਨੌਂ ਤਰੀਕ ਤੋਂ ਸਵੇਰੇ ਛੇ ਵਜੇ ਕਰ ਦਿੱਤਾ ਹੈ, ਤਾਂ ਕਿ ਅ, ਅਸੀਂ ਹਰ ਤਰ੍ਹਾਂ ਪ੍ਰਸ਼ਾਸਨ ਦਾ ਸਾਥ ਦੇ ਸਕੀਏ ਔਰ ਜਿਸ ਤਰ੍ਹਾਂ ਡੀਸੀ ਸਾਹਿਬ ਦੇ ਹੁਕਮ ਅ, ਜਾਰੀ ਹੋਏ ਨੇ, ਉਹਦੀ ਪਾਲਣਾ ਕਰ ਸਕੀਏ। ਅ, ਜਿਸ ਤਰ੍ਹਾਂ ਰੂਟੀਨ 'ਚ ਜਿੰਨੀ ਪਬਲਿਕ ਰੂਟੀਨ 'ਚ ਸਬਜ਼ੀ ਮੰਡੀ ਹੁੰਦੀ ਸੀ, ਕੱਲ੍ਹ ਦੀ ਅ, ਇਸ ਅ, ਹਲਚਲ ਤੋਂ ਬਾਅਦ ਅ, ਮੰਡੀ ਸਵੇਰੇ ਆਮਦ ਜਿਹੜੀ ਹੈ ਪਬਲਿਕ ਦੀ ਲਗਭਗ ਡਬਲ ਹੋ ਗਈ ਔਰ ਲੋਕਾਂ 'ਚ ਇੱਕਦਮ ਹੋੜ ਮਚੀ ਦੀ ਹੈ ਵੀ ਅਸੀਂ ਆਪਣੇ ਘਰ ਮਤਲਬ ਜ਼ਰੂਰੀ ਜਿਹੜੀਆਂ ਵਸਤੂਆਂ ਨੇ ਉਹਦੀ ਅ, ਮਤਲਬ ਸਟਾਕ ਕਰ ਸਕੀਏ। ਨਾ ਥੋੜ੍ਹਾ ਬਹੁਤ ਰੇਟ ਦਾ ਫਰਕ ਪਿਆ ਜੀ, ਜਿਹਦੇ ਕਰਕੇ ਡਿਮਾਂਡ ਜ਼ਿਆਦਾ ਹੋਣ ਕਰਕੇ ਰੇਟ ਦਾ ਫਰਕ ਪੈ ਗਿਆ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ, ਖਾ ਕੇ ਜਿਹੜੇ ਮੰਡੀ ਆਉਂਦੇ ਉਹਨਾਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਹਜੇ ਜ਼ਿਆਦਾ ਪੈਨਿਕ ਹੋਣ ਦੀ ਲੋੜ ਨਹੀਂ, ਵੀ ਇੰਨੇ ਜਿਹੜੀ ਆਪੂਰਤੀ ਹੈ ਉਹ ਲਗਭਗ ਹੁੰਦੀ ਰਹੇਗੀ। ਇਹ ਦੋ ਤਿੰਨ ਦਿਨ 'ਚ ਤੁਹਾਨੂੰ ਇਸ ਤਰ੍ਹਾਂ ਲੱਗਣਾ, ਪਰ ਉਹਦੇ ਬਾਅਦ ਤੁਹਾਨੂੰ ਸਭ ਕੁਝ ਨਾਰਮਲ ਹੁੰਦਾ ਨਜ਼ਰ ਆਏਗਾ।
ਅੱਜ ਬਟਾਲਾ ਮੰਡੀ ਦੇ ਵਿੱਚ ਜੋ ਮੀਟਿੰਗ ਹੋਈ ਆ, ਸਾਡੇ ਪ੍ਰਧਾਨ ਲੱਕੀ ਜੀ, ਰਜੀਵ ਖੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਮੀਟਿੰਗ ਬਟਾਲਾ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਸਾਰਿਆਂ ਨੇ ਕੀਤੀ ਆ ਕਿ ਜੋ ਅੱਜ ਡੀਸੀ ਸਾਹਿਬ ਵੱਲੋਂ ਹੁਕਮ ਹੋਏ ਹਨ ਕਿ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਲੈਕ ਆਊਟ ਰਹੇਗਾ, ਇਹਦੇ ਅਨੁਸਾਰ ਮੰਡੀ ਜਿਹੜੀ ਹੈ ਸਾਡੀ ਬਟਾਲਾ ਮੰਡੀ, ਸਾਰੇ ਹੀ ਕਾਰਜਕਰਤਾ ਜੋ ਵੀ ਮੰਡੀ ਦੇ ਆੜ੍ਹਤੀ ਸਾਹਿਬਾਨ ਹੈ, ਗਾਹਕ ਨੇ ਸ਼ਹਿਰ ਦੇ, ਬਟਾਲੇ ਪਿੰਡਾਂ ਦੇ, ਉਹ ਸਾਰੇ ਹੀ ਜਿਹੜੇ ਗਾਹਕ ਨੇ ਉਹ ਸਵੇਰੇ ਛੇ ਵਜੇ ਆਉਣ, ਛੇ ਵਜੇ ਮੰਡੀ ਚਾਲੂ ਹੋਏਗੀ। ਇੰਨਾ ਹੀ ਮੈਂ ਬੇਨਤੀਆਂ ਕਰਦਾ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਬਜ਼ੀ ਮੰਡੀ ਜਿਹੜੀ ਹੈ ਕਿ ਛੇ ਵਜੇ ਓਪਨ ਹੋਏਗੀ ਤੇ ਜੋ ਵੀ ਕਿਸੇ ਨੇ ਆਪਣਾ ਸਮਾਨ, ਸਬਜ਼ੀ, ਫਰੂਟ ਲੈਣਾ ਤੇ ਛੇ ਵਜੇ ਆ ਕੇ ਲੈ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ।